ਸਾਸੀ ਗਾਲ ਬਾਈ ਮੈਂ ਤੁਹਾਡਾ ਉਹ ਢਿੱਲੋਂ ਬਠਿੰਡੇ ਵਾਲਾ ਇਹ ਅਸੀਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਦੇ ਆਂ ਤੇ ਤੁਸੀਂ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤ ਭਾਰਮਾ ਹਲਾਰਾ ਦਿੰਨੇ ਆਂ ਦੇਸ਼ ਵਿਦੇਸ਼ਾਂ ਚ ਬੈਠੇ ਵੀਰ ਉਹ ਜਿਹੜਾ ਮੇਰੇ ਖਿਆਲ ਚ ਕੰਟਰੀ ਹੈ ਜਿੱਥੋਂ ਕਿਸੇ ਨੇ ਫੋਨ ਨਹੀਂ ਕੀਤਾ ਬਹੁਤ ਵਧੀਆ ਹੌਸਲਾ ਦਿੰਦਾ ਭਾਈ ਹੌਸਲੇ ਨਾਲ ਹੀ ਉਡਾਨ ਹੁੰਦੀ ਆ ਤੇ ਖੰਭ ਕੁਝ ਨਹੀਂ ਕਰਦੇ ਇਸੇ ਤਰ੍ਹਾਂ ਹੌਸਲਾ ਦਿੰਦੇ ਰਹੋ ਆਪਾਂ ਇੱਕ ਛੋਟੀ ਜੀ ਕੋਸ਼ਿਸ਼ ਹੋਰ ਕੀਤੀ ਆ ਤੇ ਜੇ ਵਧੀਆ ਲੱਗੇ ਤਾਂ ਇਹਨੂੰ ਵੀ ਸ਼ੇਅਰ ਕਰੋ ਬਹੁਤ ਵੀਰ ਕਹਿੰਦੇ ਟਰਾਂਸਫਰ ਮ ਸਾਡੇ ਚੋਰੀ ਹੋ ਜਾਂਦੇ ਆ ਇਹ ਗੋਠੇ ਦੇ ਵਿੱਚ ਸਾਮਾਨ ਚੋਰੀ ਹੋ ਜਾਂਦਾ ਤੇ ਤਾਂ ਕਰਕੇ ਇੱਕ ਬਣਾਈਆ ਵੀਡੀਓ ਜੇ ਵਧੀਆ ਲੱਗੀ ਕਰ ਦੇ ਸ਼ੇਅਰ ਆਪਾਂ ਦਿਖਾਉਨੇ ਆ ਤੁਹਾਨੂੰ ਕਿਵੇਂ ਆ ਹੁਣ ਤੁਹਾਨੂੰ ਦੱਸਦੇ ਆ ਵੀ ਆਪਾਂ ਜਿਹੜੀ ਇੱਕ ਟਰਾਂਸਫਰਮ ਚੋਰੀ ਤੋਂ ਆਪਾਂ ਕਿਵੇਂ ਬਚਾ ਸਕਦੇ ਕਿ ਜਿੰਦੇ ਹੁਣ ਦੇਖੋ ਜਦੋਂ ਜਿੰਦਾ ਖੁੱਲਾਂਗੇ ਤਾਂ ਆਪਣੇ ਕੋ ਫੋਨ ਕਿਵੇਂ ਆਉਂਦਾ ਹੁਣ ਦੇ ਧਿਆਨ ਰੱਖੋ ਦੇਖੋ ਜੇ ਆਪਾਂ ਨੂੰ ਗੇਟ ਖੋਲਾਈ ਤੇ ਆਪਾਂ ਨੂੰ ਫੋਨ ਆ ਜੂਗਾ ਆਹ ਦੇਖੋ ਬਈ ਆ ਦੇਖੋ ਜੀ ਹੁਣ ਇਧਰ ਡਾਇਲ ਹੋ ਗਿਆ ਜਦੋਂ ਆਪਾਂ ਜਿੰਦਾਪੁਰ ਨਾਲ ਦੇ ਨਾਲ ਡਾਇਲ ਹੋ ਗਿਆ ਤੇ ਇਧਰ ਆਪਣੇ ਕੋਲ ਫੋਨ ਆ ਗਿਆ ਆ ਦੇਖੋ ਜੀ ਇਹ ਕਿਹੜਾ ਇਹ ਆਪਾਂ ਬਰਾਂਡ ਆ ਗਿਆ ਇਹਨਾਂ ਕੱਟਦੇ ਹੁਣ ਤੇ ਹੁਣ ਤੁਹਾਨੂੰ ਤੁਹਾਨੂੰ ਰਿਪੋਰਟ ਫਾਰਮ ਆਈ ਤੁਹਾਨੂੰ ਰਿਪੋਰਟ ਫਾਰਮ ਆਈ ਤੁਹਾਨੂੰ ਇਧਰ ਇਹਨਾਂ ਆ ਗਈ ਆਪਣੇ ਕੋਲ ਕਈ ਵੀਰ ਕਹਿੰਦੇ ਯਾਰ ਕੋਟੇ 'ਚ ਮੋਬਾਈਲ ਚੋਰੀ ਹੋ ਜਾਣਗੇ ਮੋਬਾਈਲ ਵੀ ਇਸ ਤਰ੍ਹਾਂ ਰੁਕ ਸਕਦਾ ਨਾ ਕੋਈ ਹੋਰ ਚੋਰੀ ਹੋਵੇ ਨਾ ਮੋਬਾਈਲ ਚੋਰੀ ਹੋਵੇ ਹੁਣ ਤੁਹਾਨੂੰ ਦੱਸਦੇ ਆ ਟ੍ਰਾਂਸਫਰਮ ਕਿਵੇਂ ਰੋਕਣਾ ਚੋਰੀ ਤੋਂ ਮੁਰਬਾਈ ਦਿਖਾ ਬਾਈ ਸੱਚ ਕਰ ਮੈਂ ਦੱਸਣਾ ਪਰ ਟਰਾਂਸਫਰਮ ਕਿਵੇਂ ਚੋਰੀ ਹੁੰਦੇ ਨੇ ਕਿਵੇਂ ਆਪਾਂ ਨੂੰ ਫੋਨ ਆਉਂਦਾ ਆ ਹੁਣ ਦੇਖੋ ਜਦੋਂ ਆਪਣੇ ਟਰਾਂਸਫਰਮ ਨਾਲ ਕੋਈ ਵੀ ਛੇੜਛਾੜ ਕਰਦਾ ਸੱਚ ਕੱਟਦਾ ਜਾਂ ਉੱਪਰ ਚੜਦਾ ਤਾਂ ਆਪਣੇ ਕੋਲੇ ਫੇਰ ਫੇਰ ਆਪਾਂ ਨੂੰ ਫੋਨ ਆਇਆ ਤੁਸੀਂ ਧਿਆਨ ਰੱਖਿਓ ਇਧਰ ਆਵਾ ਸੱਚ ਕੱਟਦੀ ਆ ਆ ਸੱਚ ਕੱਟੇਗੀ ਜਦੋਂ ਤੁਹਾਨੂੰ ਫੋਨ ਆਊ ਆ ਦੇਖੋ ਵੇਹਿੰਦਾ ਨੰਬਰ ਡਾਇਲ ਹੋ ਗਿਆ ਆਪਣਾ ਸੱਚ ਕੱਟਣ ਦਾ ਹੁਣ ਆਪਣੇ ਕੋਲੇ ਦੇ ਕਿਵੇਂ ਰੰਗ ਆਉਂਦੇ ਆ ਆ ਦੇਖੋ ਬਈ ਆਪਣੇ ਕੋਲ ਜਿਹੜੀ ਵੀ ਘੰਟੀ ਆ ਗਈ ਹੁਣ ਮੋਬਾਈਲ ਇੱਕ ਆਪਸ਼ਨ ਆਪਰ ਤਿੰਨ ਕਰਦੀਆਂ ਤੋਂ ਤਿੰਨ ਚਾਰ ਕੰਮ ਲੈ ਸਕਦੇ ਆ ਆਇਓ ਪ੍ਰਾਇਮ ਟ੍ਰਾਂਸਫਾਰਮ ਚੋਰੀ ਹੋ ਗਿਆ ਤੇ ਵੀਰੋ ਉਹ ਵੀ ਥੋੜੀ ਅਸੀਂ ਛੋਟੀ ਕੋਸ਼ਿਸ਼ ਕੀਤੀ ਆ ਤੇ ਮੇਰੇ ਗਾਣ ਦੇ ਵਿੱਚ ਬਹੁਤ ਵਧੀਆ ਚੱਲੂਗੀ ਇਹ ਤੇ ਬਹੁਤ ਵੀਰ ਕਹਿੰਦੇ ਟ੍ਰਾਂਸਫਾਰਮ ਵਾਲਾ ਪੱਕਾ ਹਾਲਾ ਕਰੋ ਕਈ ਵੀਰ ਮਜ਼ਾਕ ਲਿਆਗੇ ਤੇ ਹੋਰ ਵੀ ਕਹਿੰਦੇ ਆ ਸਾਡੇ ਜਰਵ ਕਿਹੜਾ ਭੱਗਿਆ ਉਹ ਦੱਸ ਦਿਓ ਬਈ ਉਹ ਜਿਹੇ ਸਿਸਟਮ ਨਾਲ ਛੋਟੀਆਂ ਛੋਟੀਆਂ ਗੱਲਾਂ ਉਹਦਾ ਤਿਆਰ ਬਈ ਆਪਣੇ ਕੋਲੇ ਮੇਰੇ ਲਾਸਟ ਦੇ ਵਿੱਚ ਮੇਰਾ ਇੱਕ ਮੈਸੇਜ ਆ ਉਹਨਾਂ ਕਿਸਾਨ ਵੀਰਾਂ ਨੂੰ ਮਿਹਨਤੀ ਕਿਸਾਨ ਵੀਰਾਂ ਨੂੰ ਕਿਰਤੀ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੇ ਨਾਂ ਦੇ ਨਾਲ ਇੱਕ ਆਨੰਦਤਾ ਦਾ ਟੈਗ ਲੱਗਿਆ ਹੋਇਆ ਤੇ ਪੱਲੇ ਕੁਝ ਨਹੀਂਗਾ ਵੀ ਉਹ ਵੀਰ ਜਿਹੜੇ ਕਿਸਾਨੀ ਤੋਂ ਅੱਕ ਕੇ ਥੱਕ ਕੇ ਖੁਦਕੁਸ਼ੀਆਂ ਦੇ ਰਾਹ ਪੈ ਜਾਂਦੇ ਆ ਵੀਰੋ ਖੁਦਕੁਸ਼ੀਆਂ ਕਿਸੇ ਸਮੱਸਿਆ ਦਾ ਹੱਲ ਨਹੀਂ ਲੜਨਾ ਜ਼ਰੂਰੀ ਆ ਪਰ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਮਾਰ ਕੇ ਦੱਸੋ ਆਪਾਂ ਆਪਣੇ ਪਰਿਵਾਰ ਨੂੰ ਸੁਖੀ ਕਰ ਸਕਦੇ ਆ ਵੀਰੋ ਕਦੇ ਵੀ ਨਹੀਂ ਮਾਰਨ ਤੋਂ ਬਾਅਦ ਆਪਣਾ ਪਰਿਵਾਰ ਜਿਉਂਦੀਆਂ ਲਾਸ਼ਾਂ ਬਣ ਜਾਂਦਾ ਪੁੱਛ ਕੇ ਦੇਖੋ ਉਹਨਾਂ ਦੇ ਪਰਿਵਾਰਾਂ ਨੂੰ ਦੇਖੋ ਜਿਨ੍ਹਾਂ ਦੇ ਆਤਮਤਵਲ ਤੁਰਗੇ ਆ ਪਰਿਵਾਰ ਦੇ ਮੈਂਬਰ ਜਾਂ ਹੋਰ ਵੀ ਅੱਜ ਉਹਨਾਂ ਦੇ ਹਾਲਾਤ ਕੀ ਆ ਲੜੋ ਪਰ ਆਪਣੇ ਆਪ ਨਾਲ ਨਹੀਂ ਲੋਟੂ ਸਰਕਾਰਾਂ ਨਾਲ ਲੜੋ ਤੰਦਰੁਸਤੀ ਚਾਹੀਦੀ ਵੀਰੋ ਪੈਸਾ ਆਉਂਦਾ ਜਾਂਦਾ ਰਹਿੰਦਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਬਦਲ ਜਾਵੇ ਔਕੇ ਸੌਕੇ ਵੇਲੇ ਆਉਂਦੇ ਰਹਿੰਦੇ ਆਗੇ ਜ਼ਿੰਦਗੀ ਤੋਂ ਡਰਨ ਦੀ ਲੋੜ ਨਹੀਂ ਲੜਨ ਦੀ ਜ਼ਰੂਰਤ ਰੱਖੋ ਆਪਾਂ ਉਹ ਪੰਜਾਬ ਦੇ ਵਾਸੀ ਆ ਜਿਨ੍ਹਾਂ ਦੇ ਯੋਧਿਆਂ ਨੇ ਦੇਸ਼ ਆਜ਼ਾਦ ਕਰਾ ਲਿਆ ਸੀ ਹੁਣ ਆਪਾਂ ਆਪਣੇ ਆਪ ਤੋਂ ਡਰੀ ਜਾਂਦੇ ਸੋ ਵੀਰੋ ਇੱਕ ਬੇਨਤੀ ਆ ਬਸ ਖੁਦਕੁਸ਼ੀ ਵਾਲੇ ਰਾਹ ਨਾ ਪਾਓ ਸਮੇਂ ਦੀ ਉਡੀਕ ਕਰੋ ਸਮਾਂ ਬਦਲੂਗਾ ਧੰਨਵਾਦ ਵੀਰ ਤੇ ਜਰ ਕਮੈਂਟ ਲਾਈਕ ਜਰੂਰ ਕਰ ਦਿਓ ਧੰਨਵਾਦ